ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅਸੀਂ HARMAN ENTERPRISES, Badal road, ਪਿੰਡ ਨਰੂਆਣਾ, ਬਠਿੰਡਾ ਤੋਂ ਬੋਲ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਅਸੀਂ channy ਦਾ ਚੌਪਰ ਮੇਰੇ ਵੀਰ ਕਿਸਾਨ ਨੂੰ ਦਿੱਤਾ ਸੀਗਾ ਤੇ ਉਹਨਾਂ ਨੇ ਝੋਨੇ ਦੀ ਪਰਾਲੀ ਕੁਤਰ ਕੇ ਤੇ ਉਸ ਤੋਂ ਬਾਅਦ ਹੁਣ ਇਹਨਾਂ ਦੀ ਤੂੜੀ ਵਾਲੀ ਮਸ਼ੀਨ ਤਿਆਰ ਕਰੀ ਜਾਂਦੇ ਆ। ਇਹਨਾਂ ਦੀ ਕਿੱਟ ਆਈ ਹੋਈ ਸੀ ਤੇ ਇਹਨਾਂ ਵੀਰਾਂ ਨੂੰ ਬੁਲਾਇਆ ਤੇ ਅੱਜ ਸਾਡੇ ਕੋਲੇ ਫੋਰਮੈਨ ਆਏ ਹੋਏ ਸਨ ਤੇ ਅਸੀਂ ਉਹਨਾਂ ਨੂੰ ਚੌਪਰ ਤੋਂ ਤੂੜੀ ਵਾਲੀ ਮਸ਼ੀਨ ਤਿਆਰ ਕਰੀ ਜਾਂਦੇ ਹਾਂ। ਦੇਖ ਹੀ ਸਕਦੇ ਹੋ, ਆਹ ਦੇਖੋ ਵੀਰੋ ਵੀ ਇਹਦੇ ਵਿੱਚ ਹਲੇ ਤੱਕ ਝੋਨੇ ਦੀ ਪਰਾਲੀ ਉਸ ਤਰ੍ਹਾਂ ਹੀ ਪਈ ਹੈ ਤੇ ਟਾਇਰ ਹਿੱਸਾ ਲਾਹ ਚੁੱਕੇ ਆ ਤੇ ਹੁਣ ਬਸ ਥੋੜੇ ਟਾਈਮ 'ਚ ਅਸੀਂ ਇਹਦੇ ਜਿਹੜਾ ਪੱਖਾ ਸਾਡੀ ਕਿੱਟ ਆਈ ਹੋਈ ਹੈ, ਆਹ ਦੇਖ ਹੀ ਰਹੇ ਹੋ ਤੁਸੀਂ, ਇਹਦੇ ਇੱਕ ਹੀ ਪੱਖਾ ਆਉਂਦਾ ਵੀਰੇ। ਆਹ ਇਹਦੇ ਬਰਮਾ ਸਿਸਟਮ ਹੈ, ਘੱਟੋ ਘੱਟ 1 ਫੁੱਟ ਚੌੜਾ ਇਹਦਾ ਇੱਕ ਪੱਖਾ, ਜੋ ਤੂੜੀ ਨੂੰ ਤਕਰੀਬਨ ਦੂਜੀਆਂ ਟਰਾਲੀਆਂ ਨਾਲੋਂ ਬਹੁਤ ਹੀ ਛੇਤੀ ਭਰਦਾ ਹੈ ਤੇ ਤੇਲ ਵੀ ਕੋਈ ਵੀ ਮਸ਼ੀਨ ਦੇ ਬਰੋਬਰ ਚਲਾ ਕੇ ਦੇਖ ਲਓ ਟਰੈਕਟਰ ਵੀ, ਉਸ ਦੇ ਨਾਲੋਂ ਘੱਟੋ ਘੱਟ ਅੱਧਾ ਪੌਣਾ ਲੀਟਰ ਤੇਲ ਘੱਟ ਖਾਊਗਾ। ਇਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਨੇ ਹਾਂ ਅਸੀਂ ਇਹਦੇ ਜੋ ਟਾਇਰ ਹਿੱਸਾ ਹੈ, ਉਹ ਸਿਰਫ ਇੱਕ ਕਿੱਲੀ ਦੇ ਨਾਲ ਹੀ ਕਸਿਆ ਤੇ ਲਾਹ ਸਕਦੇ ਹਾਂ ਆਪਾਂ। ਆਹ ਇਹਨਾਂ ਦੇ ਟਾਇਰ ਹਨ ਤੇ ਆਹ ਜੋ ਕਿੱਲੀ ਹੈ, ਸਿਰਫ ਇਸ ਕਿੱਲੀ ਦੇ ਨਾਲ ਹੀ ਟਾਇਰ ਕਸੇ ਜਾਂਦੇ ਹਨ ਅਤੇ ਉਤਾਰੇ ਜਾਂਦੇ ਹਨ। ਤੇ ਬਾਕੀ ਬਾਈ ਜੋ ਚੌਪਰ ਦਾ ਸਮਾਨ ਹੈ ਉਹ ਅਸੀਂ ਲਾਹ ਚੁੱਕੇ ਹਾਂ ਤੇ ਬਸ ਤਿਆਰੀ ਸਾਡੀ ਹੈਗੀ ਹੈ ਕਿ ਅਸੀਂ ਪੱਖਾ ਫਿੱਟ ਕਰਕੇ ਬਾਈਆਂ ਨੂੰ ਤੂੜੀ ਵਾਲਾ ਰੀਪਰ ਤਿਆਰ ਕਰਕੇ ਦੇ ਦੇਣਾ ਹੈ। ਆਹ ਪੱਖੇ ਦਾ ਬੈੱਡ ਸਿਸਟਮ ਹੈ ਵੀਰੇ ਦਾਣੇ ਵਾਲਾ। ਤੇ ਇਸ ਤੋਂ ਵੱਡੀ ਖਾਸੀਅਤ ਗੱਲ ਇਹ ਵੀ ਹੈ ਕਿ ਜਿਹੜੀ channy company ਹੈ, ਇਹ ਪੰਜਾਬ ਸਰਕਾਰ ਦੇ ਕੰਨੀਓਂ ਅਵਾਰਡ ਮਿਲਿਆ ਹੋਇਆ ਵਿਨਰ ਹੈ। ਸਭ ਤੋਂ ਵਧੀਆ ਗੱਲ ਇਹ ਵੀ ਹੈ ਕਿ ਇਸ ਦਾ ਜੋ ਜਾਲ ਹੈ ਉਹ 44 ਸਰੀਆਂ ਦਾ ਤੇ ਡੱਬੀਦਾਰ ਬਣਿਆ ਹੋਇਆ ਹੈ। ਇਸ ਦੇ ਨਾਲ ਤੂੜੀ ਵਧੀਆ ਬਣਦੀ ਹੈ, ਕੋਈ ਵੱਡਾ ਡੱਕਾ ਨਹੀਂ ਬਣਾਉਂਦੀ ਮਸ਼ੀਨ। ਬਾਕੀ ਸਾਡੇ ਕੋਲੇ ਬਾਈ ਆਪ ਖੜੇ ਹਨ। ਬਾਈ ਜੀ ਜਰਾ ਇੱਧਰ ਦੇਖਿਓ ਮਾੜਾ ਜਿਹਾ।
ਤੁਹਾਨੂੰ ਸਾਡੇ channy ਦੇ ਚੌਪਰ ਬਾਰੇ ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਚੱਲਿਆ ਜੀ।
ਠੀਕ ਹੈ।
ਉਹ ਜੋ ਸਰਵਿਸ ਕਿਹਾ ਸੀ, ਉਹ ਸਰਵਿਸ ਮਿਲੀ ਸਾਨੂੰ।
ਠੀਕ ਹੈ, ਠੀਕ ਹੈ।
ਹਜੇ ਤੱਕ ਕੋਈ ਦਿੱਕਤ ਨਹੀਂ ਆਈ ਜੀ।
ਤੇ ਜਿਹੜੀ ਪਰਾਲੀ ਦੀ ਆਪਾਂ ਕੁਤਰੀ ਹੈ, ਇਹਦੇ ਵਿੱਚ ਤੁਸੀਂ ਸਾਨੂੰ ਦੱਸੋ ਵੀ ਕਿੱਦਾਂ ਦੀ ਕੁਤਰੀ ਇਹਨੇ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਕੁਤਰੀ ਹੈ।
ਠੀਕ ਹੈ।
ਇੱਕ ਇਹ ਐਂ ਆ ਵੀ ਸੁੱਕਾ ਨਹੀਂ ਕੁਤਰਦੀ, ਜਦੋਂ ਮਸ਼ੀਨ ਵੱਢਤਾ ਨਾਲ ਦੀ ਨਾਲ ਚਲਾਉਣੀ ਪੈਂਦੀ ਹੈ।
ਠੀਕ ਹੈ, ਫਿਰ ਸਫਾਈ ਆਉਂਦੀ ਹੈ।
ਹਾਂ, ਫਿਰ ਸਫਾਈ ਦਿੰਦਾ।
ਠੀਕ ਹੈ। ਅੱਛਾ, ਅੱਗੇ ਸਾਡੇ ਨਾਲ ਬਾਈ ਫੋਰਮੈਨ ਸਾਹਿਬ, ਮਾੜਾ ਜਿਹਾ ਗੱਲ ਸੁਣਿਓ। ਬਾਈ ਜੀ, ਤੁਸੀਂ channy company ਦੇ ਵਿੱਚ ਕੰਮ ਕਰਦੇ ਹੋ?
ਹਾਂਜੀ।
ਠੀਕ ਹੈ, ਤੁਹਾਡੇ ਉੱਥੇ ਰੀਪਰ ਦੀ ਕਿੰਨੀ ਕੁ ਮੰਗ ਹੈ?
ਬਹੁਤ ਜ਼ਿਆਦਾ ਮੰਗ ਹੈ ਜੀ, ਪੂਰਾ ਨਹੀਂ ਆ ਰਹਾ।
ਠੀਕ ਹੈ।
ਤੇ ਬੁਕਿੰਗ ਜਿਹੜੀ ਹੁਣ ਹੋਊਗੀ, ਉਹੀ ਹੋਊਗੀ ਜੀ, ਮੌਕੇ ਤੇ ਨਹੀਂ ਦਿੱਤਾ ਜਾਊਗਾ ਜੀ।
ਠੀਕ ਹੈ।
ਪਹਿਲਾਂ ਬੁਕਿੰਗ ਕਰਾਉਣੀ ਪਊਗੀ।
ਠੀਕ ਹੈ, ਉਹ ਤਾਂ ਅਸੀਂ ਕਰਵਾਈਆਂ ਸੀਗੀਆਂ, ਤਾਂ ਕਰਕੇ ਸਾਡੇ ਕੋਲ ਸੀਗਾ, ਸਟਾਕ ਹੈਗਾ ਹੈ।
ਹਾਂਜੀ।
ਬਹੁਤ ਫੁੱਲ ਪਹਿਲਾਂ ਹੀ ਕਰਵਾ ਦਿੱਤੀਆਂ ਸੀਗੀਆਂ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ channy ਦਾ ਚੌਪਰ ਜਾਂ channy ਦਾ ਤੂੜੀ ਵਾਲਾ ਰੀਪਰ ਖਰੀਦਣਾ ਜਾਂ ਬੁੱਕ ਕਰਵਾਉਣਾ ਹੋਵੇ ਤਾਂ ਛੇਤੀ ਕਰਵਾ ਲਓ, ਕਿਉਂਕਿ ਨਵਾਂ ਸਾਲ ਆ, ਤਕਰੀਬਨ 2 ਤਰੀਕ ਹੋ ਗਈ, ਚੜ੍ਹ ਹੀ ਗਿਆ ਹੈ। ਤੇ ਇਸ ਤੋਂ ਬਾਅਦ ਫਿਰ ਇਹਨਾਂ ਦੇ ਰੇਟ ਸ਼ਾਇਦ ਮੇਰੇ ਖਿਆਲ 'ਚ ਹੋਰ ਵੱਧ ਸਕਦੇ ਆ। ਛੇਤੀ ਤੋਂ ਛੇਤੀ ਕਿਸਾਨ ਭਰਾਵੋ, channy ਦਾ ਚੌਪਰ ਜਾਂ ਤੂੜੀ ਵਾਲੀ ਮਸ਼ੀਨ ਬੁੱਕ ਕਰਵਾਉਣ ਲਈ ਤੁਹਾਡੇ ਸਕਰੀਨ ਦੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ ਅਤੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਇਹਨੂੰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਨੂੰ ਹੋਰ ਜਿਹੜੇ ਆਪਣੇ ਸੰਦ ਆਉਂਦੇ ਹੈ, ਤਕਰੀਬਨ ਸੁਪਰ ਸੀਡਰ, ਲੇਜ਼ਰ ਕਰਾਹੇ ਵਗੈਰਾ, ਪੁਰਾਣੇ ਨਵੇਂ, ਹਰ ਇੱਕ ਤਰ੍ਹਾਂ ਦੀ ਜਾਣਕਾਰੀ ਲਈ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।